ਚੀਜ਼ ਦਾ ਪਤਾ ਲੱਗ ਰਿਹਾ ਵੀ ਜਿਹੜੇ ਕੰਡੀਸ਼ਨਲ ਗ੍ਰੀਨ ਕਾਰਡ ਤੇ ਆ ਰਹੇ ਸੀ, ਜਿਹੜੇ ਛੇ ਮਹੀਨੇ ਤੋਂ ਵੱਧ ਜਿਨ੍ਹਾਂ ਦੇ ਲਾ ਕੇ ਆ ਰਹੇ ਸੀ, ਉਹਨਾਂ ਤੋਂ Airport ਤੇ ਚਾਰ ਸੌ ਸੱਤ ਫਾਰਮ ਕਈਆਂ ਤੋਂ ਧੱਕੇ ਦੇ ਨਾਲ ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜੀ ਕਿ abandonment of lawful permanent resident status ਹੈਗਾ ਆ। ਇਹ ਵੀ ਜਿਹੜੀਆਂ ਨਿਊਜ਼ ਰਿਪੋਰਟ ਅਟਰਨੀ terkiana ਜੀ ਆਈਆਂ, ਸੋ ਲੋਕ ਉੱਥੇ ਵੀ ਜਿੱਦਾਂ ਸੇਮ ਥਿੰਗ ਹੀ ਆ, ਜੇ ਵਰਕ ਪਲੇਸ ਦੇ ਉੱਤੇ ਆਈਸ ਵਾਲੇ ਛਾਪੇ ਤੇ ਬੰਦਾ ਘਬਰਾਉਂਦਾ, ਉੱਥੇ ਵੀ ਕਈ ਵਾਰੀ ਬੰਦਾ ਘਬਰਾਇਆ ਹੁੰਦਾ ਆ। ਕਈ ਵਾਰੀ ਕਈਆਂ ਦੇ ਮਾਪੇ, ਕਈ ਵਾਰੀ ਆਪ ਬੰਦਾ ਛੇ ਮਹੀਨੇ ਤੋਂ ਵੱਧ ਲਾਉਂਦਾ ਕੰਡੀਸ਼ਨਲ ਗ੍ਰੀਨ ਕਾਰਡ ਦੇ ਉੱਤੇ ਤੇ ਫਿਰ ਅ, ਜਾਂ ਕੰਡੀਸ਼ਨਲ ਦੇ ਉੱਤੇ ਤੇ ਦੂਜੇ ਦੇ ਉੱਤੇ ਵੀ, ਤੇ ਤੁਹਾਡੇ ਕੋਲ ਚਾਰ ਸੌ ਸੱਤ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਨਹੀਂ ਸਾਈਨ ਕਰਨਾ, ਉਹ ਤੁਸੀਂ ਆਪਣਾ ਗ੍ਰੀਨ ਕਾਰਡ ਉਹਨਾਂ ਨੂੰ ਵਾਪਸ ਕਰ ਰਹੇ ਆ ਵੀ ਅਬੈਂਡਨ ਕਰ ਰਹੇ ਆ। ਸੋ ਉਹ ਵੀ ਧਿਆਨ ਰੱਖਣਾ ਨਾਲ ਦੇ ਨਾਲ। ਹਾਂਜੀ ਅ, ਜੀ, ਕੰਟੀਨਿਊ ਕਰੋ ਜੀ।
ਰਾਈਟ। ਸੋ ਗ੍ਰੀਨ ਕਾਰਡ ਵਾਲਿਆਂ ਦੀ ਜੇ ਆਪਾਂ ਗੱਲ ਛੇੜ ਹੀ ਲਈ ਆ ਤੇ ਗ੍ਰੀਨ ਕਾਰਡ ਵਾਲਿਆਂ ਨੂੰ ਪਹਿਲਾਂ ਤਾਂ ਆਪਣੀ ਜੇਬ ਦੇ ਵਿੱਚ ਗ੍ਰੀਨ ਕਾਰਡ ਰੱਖਣਾ ਲਾਜ਼ਮੀ ਆ, ਠੀਕ ਆ।
ਹੂੰ। ਹੂੰ।
ਰੱਖਿਆ ਮੈਂ ਵੀ ਨਹੀਂ ਕਦੀ ਸੀਗਾ, ਹੈਡੇਕ ਆ, ਬੰਦਾ ਕਵੇ ਗਵਾਚ ਨਾ ਜਾਵੇ, ਪਰ ਕਾਨੂੰਨ ਇਹ ਕਹਿੰਦਾ ਵਾ।
ਸਹੀ ਗੱਲ ਆ, ਬਿਲਕੁਲ।
ਇਹਦੇ ਵਿੱਚ ਵੀ ਤੁਸੀਂ ਵੇਖ ਲੈਣਾ ਕਿ ਤੁਹਾਨੂੰ ਕਈ ਜੋਕਰਾਂ ਦੇ ਕਮੈਂਟ ਮਿਲ ਜਾਣੇ ਆ ਆਨਲਾਈਨ ਕਿ ਨਹੀਂ ਜੀ ਇਦਾਂ ਨਹੀਂ ਹੁੰਦਾ, ਉਦਾਂ ਨਹੀਂ ਹੁੰਦਾ। Over a period of years ਆਪਾਂ ਵੀ ਕਈ ਕੁਝ ਵੇਖਿਆ। ਹੁਣ ਪਰ ਇਹ ਜੋਕਰ ਚੁੱਪ ਹੈਗੇ ਆ, ਗਾਇਬ ਹੈਗੇ ਆ, ਸਾਇਲੈਂਟ ਹੈਗੇ ਆ। ਕਿਉਂ ਸਾਇਲੈਂਟ ਹੈਗੇ ਆ? ਕਿਉਂਕਿ ਜਿਹੜੀ ਪ੍ਰੈਕਟੀਕਲ ਰਿਐਲਿਟੀ ਆ ਉਹ ਇਹ ਆ, ਛੇ ਮਹੀਨੇ ਤੋਂ ਵੱਧ ਜਦੋਂ ਬੰਦਾ ਗ੍ਰੀਨ ਕਾਰਡ ਵਾਲਾ ਬਾਹਰ ਰਹਿ ਜਾਂਦਾ, ਉਹ ਕੋਈ ਹੰਡਰਡ ਪਰਸੈਂਟ ਨਹੀਂ ਉਹਦਾ ਹੈਗਾ ਉਹਨੂੰ ਦੇਸ਼ ਦੇ ਵਿੱਚ ਆਉਣ ਦਿੱਤਾ ਜਾਂਦਾ। ਉਹਨੂੰ ਐਸਟੈਬਲਿਸ਼ ਕਰਨਾ ਪੈਂਦਾ ਕਿ ਉਹਦਾ ਘਰ ਇੱਥੇ ਸੀਗਾ, ਉਹਦੇ ਬਿੱਲ ਬੁੱਲ ਇੱਥੇ ਚੱਲਦੇ ਸੀਗੇ, ਉਹਦਾ ਬੈਂਕ ਖਾਤਾ ਇੱਥੇ ਚੱਲਦਾ ਸੀਗਾ, ਜਿਹੜੇ ਉਹਨੇ ਟੈਕਸ ਆ ਉਹ ਅਮਰੀਕਾ ਦੇ ਭਰੇ ਆ, ਉਹਨੇ ਕਦੀ ਫੋਰਨ ਰੈਜ਼ੀਡੈਂਟ ਨਹੀਂ ਕਲੇਮ ਕੀਤਾ। ਫੋਰ ਐਗਜ਼ਾਮਪਲ ਹੁਣ ਕਈਆਂ ਨੇ ਕੀ ਕੀਤਾ ਹੁੰਦਾ ਕਿ ਇੰਡੀਆ ਦੀ ਟੈਕਸ ਰਿਟਰਨ ਹੁੰਦੀ ਆ, ਉੱਤੇ ਆਪਣਾ ਇੰਡੀਆ ਵਾਲਾ ਐਡਰੈਸ ਲਿਖ ਦਿੰਦੇ ਆ ਜਿਹੜੇ ਇੱਥੇ ਦੇ ਗ੍ਰੀਨ ਕਾਰਡ ਹੋਲਡਰ ਆ, ਉਹ ਉਹਨਾਂ ਦੇ ਹੱਥ ਲੱਗ ਜਾਂਦੀ ਆ।
ਹੂੰ ਹੂੰ।
ਉਹ ਕਹਿੰਦੇ ਕਿ ਨਹੀਂ, ਤੂੰ ਇੰਡੀਆ ਦੇ ਵਿੱਚ ਇੰਡੀਅਨ ਰੈਜ਼ੀਡੈਂਟ ਬਣ ਕੇ ਆਇਆ, ਠੀਕ ਆ। ਲੋਕਾਂ ਦੀ ਜਿਹੜੀ ਇਨਕਮ ਆ ਯੂ ਐਸ ਦੇ ਵਿੱਚ ਕੀ ਹੈਗਾ ਕਿ ਤੁਹਾਡੀ ਜਿਹੜੀ ਇੰਟਰਸਟ ਇਨਕਮ ਆ ਉਹ ਤੁਸੀਂ ਡਿਸਕਲੋਜ਼ ਕਰਨੀ ਹੁੰਦੀ, ਜਿਹੜੀ ਵੀ ਤੁਹਾਡੀ ਓਵਰਸੀਜ਼ ਇਨਕਮ ਆ ਉਹ ਤੁਸੀਂ ਡਿਸਕਲੋਜ਼ ਕਰਨੀ ਹੁੰਦੀ ਹੈ, ਤੇ ਯੂ ਐਸ ਦੇ ਵਿੱਚ ਤਾਂ ਤੁਹਾਡੇ ਜਿਹੜੇ ਟੈਕਸ ਭਰਨੇ ਜਿਹੜੇ ਬਣਦੇ ਆ। ਇਹ ਚੀਜ਼ ਨੂੰ ਹੁਣ ਕੀ ਸੀਗਾ, ਲੋਕੀ ਨਜ਼ਰਅੰਦਾਜ਼ ਕਰ ਦਿੰਦੇ, ਕਹਿੰਦੇ ਲੈ ਇਹਨਾਂ ਨੂੰ ਕਿਹੜਾ ਪਤਾ ਲੱਗਣਾ ਇੰਡੀਆ ਵਾ, ਮੈਂ ਦੱਸਣਾ ਨਹੀਂ, ਹਨਾ। ਕਈਆਂ ਦੀਆਂ ਫੈਕਟਰੀਆਂ ਸ਼ੈਕਟਰੀਆਂ ਵੀ ਚੱਲਦੀਆਂ ਹੁੰਦੀਆਂ, ਕਈ ਮਤਲਬ ਲੱਖਾਂ ਉਹ ਕਮਾਉਂਦੇ ਹੁੰਦੇ ਆ। ਇੰਡੀਆ ਦੀ ਜਿਹੜੀ ਰਿਟਰਨ ਆ ਉੱਥੇ ਉਹ ਇੰਡੀਆ ਵਾਲਾ ਐਡਰੈਸ ਪਾ ਦਿੰਦੇ ਆ, ਇਹ ਉਹਨਾਂ ਨੂੰ ਘੇਰ ਲੈਂਦੇ ਆ। ਬਸ ਫਰਕ ਇੰਨਾ ਸੀਗਾ ਕਿ ਪਹਿਲਾਂ ਹਜ਼ਾਰਾਂ ਚੋਂ ਇੱਕ ਕੇਸ ਸਾਡੇ ਕੋਲ ਆਉਂਦਾ ਸੀਗਾ, ਹੁਣ ਜਿਹੜੀ ਤੁਸੀਂ ਚੀਜ਼ ਕਹਿ ਰਹੇ ਨਾ ਕਿ ਚਾਰ ਸੌ ਸੱਤ ਧੱਕੇ ਨਾਲ ਕਰਾ ਰਹੇ ਆ, ਉਹੀ ਚੀਜ਼ ਆ।
ਜੀ।
ਉਹਨੂੰ ਪੁੱਛ ਰਿਹਾ ਕਿ ਭਾਈ ਤੂੰ ਕੀ ਕਰਨ ਗਿਆ ਸੀਗਾ, ਕਿਉਂ ਬਾਹਰ ਰਿਹਾ, ਤੂੰ ਪ੍ਰੂਵ ਕਰ ਸਾਨੂੰ। ਜਦੋਂ ਪ੍ਰੂਵ ਨਹੀਂ ਕਰ ਸਕਦੇ ਤੇ ਉਹਨੂੰ ਉਹ ਉਹਦਾ ਗ੍ਰੀਨ ਕਾਰਡ ਕੈਂਸਲ ਕੀਤਾ ਜਾ ਸਕਦਾ ਸੀਗਾ। ਹੁਣ ਦੀ ਗੱਲ ਨਹੀਂ, ਪਹਿਲਾਂ ਵੀ ਇਹ ਹੈਗਾ, ਪਹਿਲਾਂ ਪਰ ਲੀਨੀਅੰਟ ਸੀਗੇ। ਸਾਲ ਤੋਂ ਵੱਧ ਜਿਹੜਾ ਬਾਹਰ ਰਹਿ ਗਿਆ ਉਹਦਾ ਸਿੱਧੇ ਡਾਇਰੈਕਟਲੀ ਕੈਂਸਲ ਕੀਤਾ ਜਾ ਸਕਦਾ, ਰਾਈਟ, ਕਿਉਂਕਿ ਸਾਲ ਤੋਂ ਵੱਧ ਤਾਂ ਅਬੈਂਡਨ ਹੀ ਹੋ ਗਿਆ। ਹੁਣ ਛੇ ਮਹੀਨੇ ਤੇ ਸਾਲ ਵਾਲੇ ਤੇ ਫਿਫਟੀ ਫਿਫਟੀ ਆ ਗਿਆ ਕਿ ਜੇ ਆਫੀਸਰ ਮੰਨੇ ਕਿ ਨਾ ਮੰਨੇ। ਹੁਣ ਕਾਨੂੰਨ ਕੁਛ ਕਹਿੰਦਾ ਹੈਗਾ, ਇਹ ਨਿਕੰਮੇ ਜਿਹੜੇ ਮੇਰੇ ਮਗਰ ਪਏ ਆ ਕਿ ਏਦਾਂ ਏਦਾਂ ਡਰਾਤਾ, ਧਮਕਾਤਾ, ਫਲਾਨਾ ਕਰਤਾ, ਉਹ ਕਰਤਾ, ਕੱਖ ਨਹੀਂ ਪਤਾ ਇਹਨਾਂ ਨੂੰ। ਚਾਰ ਸੌ ਸੱਤ
ਚਲੋ ਤੁਸੀਂ ਦਫਾ ਕਰੋ ਇਹਨਾਂ ਦੀ, ਇਨ- ਇਹਨਾਂ ਨੂੰ ਬਾਰ-ਬਾਰ ਇਹਨਾਂ ਦੀ ਗੱਲ ਕੀ ਕਰਨੀ ਆ।
ਇਹਨਾਂ ਦੇ, ਹਾਂਜੀ, ਚਾਰ ਸੌ ਸੱਤ ਜਿਹੜਾ ਹੁਣ ਹੈਗਾ ਧੱਕੇ ਨਾਲ ਜਿਹੜਾ ਭਰਾ ਰਹੇ ਆ,
ਹਾਂ। ਹੂੰ।
ਧੱਕੇ ਨਾਲ ਭਰਾ ਰਹੇ ਆ, ਗੱਲ ਬਿਲਕੁਲ ਸਹੀ ਆ। ਉਹਦੇ ਵਿੱਚ ਕੀ ਹੈਗਾ ਕਿ ਚਾਰ ਸੌ ਸੱਤ ਭਰਾ ਕੇ ਆਪਾਂ ਕਈ ਵਾਰੀ ਇਹ ਵੀ ਖਬਰ ਸੁਣੀ ਹੈ ਕਿ ਟੂਰਿਸਟ ਵੀਜ਼ੇ ਤੇ ਉਹਨੂੰ ਕਹਿੰਦੇ ਕਿ ਅਲਟਰਨੇਟਿਵਲੀ ਤੈਨੂੰ ਐਂਟਰੀ ਦੇ ਦਿੰਦੇ ਆ।
ਹੂੰ।
ਠੀਕ ਆ, ਉਹ ਨਹੀਂ ਲੈਣੀ, ਆਪਣੀ ਗਰਾਊਂਡ ਉੱਥੇ ਅੜੇ ਰਹੋ ਕਿ ਨਹੀਂ, ਮੈਂ ਗ੍ਰੀਨ ਕਾਰਡ ਜਿਹੜਾ ਸਰੈਂਡਰ ਨਹੀਂ ਕੀਤਾ ਸੀਗਾ, ਮੈਂ ਟੈਂਪਰੇਰੀ ਗਿਆ ਸੀਗਾ, ਮਜਬੂਰੀਆਂ ਆਪਣੀਆਂ ਦੱਸੋ ਕਿ ਕਿਉਂ ਬਾਹਰ ਜਿਹੜੇ ਰਹਿ ਗਏ। ਤੇ ਲਿਟਰਲੀ ਜਿਹੜਾ ਹੁਣ ਲਾਸਟ ਮਿੰਟ ਵਾਲੀ ਫਲਾਈਟ ਨਹੀਂ ਕਦੀ ਕਰਾਣੀ ਕਿ ਬਿਲਕੁਲ ਲਾਸਟ ਦਸਾਂ ਦਿਨਾਂ ਚ ਆ। ਸੋ ਇਹ ਆ ਕਿ ਛੇ ਮਹੀਨੇ ਦੀ ਜਗ੍ਹਾ ਤੁਸੀਂ ਪੰਜਵੇਂ ਮਹੀਨੇ ਆਓ, ਠੀਕ ਆ, ਵਾਪਸ, ਤਾਂ ਕਿ ਉਹ ਪੰਗੇ ਚ ਨਾ ਪਾਓ। ਤੇ ਇਹ ਤੋਂ ਇਲਾਵਾ ਇੱਕ ਹੋਰ ਵੀ ਚੀਜ਼ ਹੈਗੀ ਆ, ਇੱਕ ਪੈਟਰਨ ਕਿ ਕਿ ਬੰਦਾ ਜਿਹੜਾ ਸਿਰਫ ਹਾਜ਼ਰੀ ਭਰ ਦਿੰਦਾ ਆਪਣੀ ਕਿ ਮੈਂ ਅਮਰੀਕਾ ਆ ਜਾਵਾਂ ਦਸ ਕੁ ਦਿਨਾਂ ਲਈ, ਫਿਰ ਮੈਂ ਵਾਪਸ ਚੱਲ ਜਾਵਾਂ, ਬਾਹਰ ਰਹਿ ਕੇ ਪੰਜ ਮਹੀਨੇ ਬਾਅਦ ਫਿਰ ਮੈਂ ਆ ਕੇ ਹਾਜ਼ਰੀ ਪਾ ਦੇਵਾਂ ਅਮਰੀਕਾ ਦਸ ਕੁ ਦਿਨਾਂ ਦੀ, ਤੇ ਗ੍ਰੀਨ ਕਾਰਡ ਮੇਰਾ ਚੱਲਦਾ ਰਹੂਗਾ।
ਜ਼ਰੂਰ। ਹੂੰ।
ਰੋਂਗ ਥਿੰਗ ਆ। ਉਹ ਪੈਟਰਨ ਵੀ ਦੇਖ ਸਕਦੇ ਆ, ਜਿਹੜੇ ਪੈਟਰਨ ਇਦਾਂ ਦਾ ਕਿ ਉਹਨਾਂ ਨੂੰ ਲੱਗੇ ਕਿ ਇਹ ਵਿਲਫੁਲੀ ਇਦਾਂ ਕਰ ਰਿਹਾ, ਸਿਸਟਮ ਨੂੰ ਟ੍ਰਿਕ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਵੀ ਜਿਹੜਾ ਗ੍ਰੀਨ ਕਾਰਡ ਆ ਉਹ ਪ੍ਰੋਬਲਮ ਦੇ ਵਿੱਚ ਜਿਹੜਾ ਆ ਸਕਦਾ।
ਜੀ, ਸੋ ਅ, ਇਹ does not matter attorney Terkiana ਜੀ, ਕੰਡੀਸ਼ਨਲ ਆ ਜਾਂ ਤੁਹਾਡੇ ਕੋਲ ਦਸ ਸਾਲ ਵਾਲਾ, ਇਹ ਦੋਨਾਂ ਦੇ ਨਾਲ ਹੀ ਵਾਪਰ ਸਕਦੀ ਇਹ ਚੀਜ਼?
ਰਾਈਟ, ਕਿਉਂਕਿ ਇਹ ਚੀਜ਼ ਟਾਰਗੇਟ ਉਹ ਕਰਦੇ ਆ ਕਿ ਬੰਦਾ ਪਰਮਨੈਂਟ ਰੈਜ਼ੀਡੈਂਟ ਜਿਹੜਾ ਹੈਗਾ ਉਹ ਅਮਰੀਕਾ ਦੇ ਵਿੱਚ ਰਹਿਣਾ ਚਾਹੀਦਾ, ਉਹਦਾ ਘਰ ਇੱਥੇ ਹੋਣਾ ਚਾਹੀਦਾ, ਉਹ ਘੁੰਮਣ ਬਾਹਰ ਜਾਣਾ ਚਾਹੀਦਾ। ਇਹ ਨਹੀਂ ਕਿ ਬਾਹਰ ਰਹਿੰਦਾ ਹੋਵੇ ਤੇ ਘੁੰਮਣ ਅਮਰੀਕਾ ਆ ਕੇ ਵਾਪਸ ਜਾਵੇ।
ਹੂੰ। <laughs> ਪੁੱਠਾ ਚੀਜ਼ ਚਾਹੀਦੀ ਉਤੋਂ।
ਇਹ ਚੀਜ਼ ਚਾਹੀਦੀ ਜੀ।
ਹੁਣ ਜਿਨ੍ਹਾਂ ਦੇ ਗਏ ਆ, ਮਾਪੇ ਵੀ ਗਏ ਆ ਜਾਂ ਜਿਨ- ਜਿਹੜੇ ਆਪ ਵੀ ਗਏ ਆ, ਅ, ਜਿਹੜੇ ਜਿਨ੍ਹਾਂ ਨੂੰ ਮੰਨ ਲਓ ਵੀ ਛੇ ਮਹੀਨੇ ਤੋਂ ਵੱਧ ਹੋ ਗਏ ਆ ਜਾਂ ਹੋਣ ਵਾਲੇ ਆ, ਉਹਨਾਂ ਨੂੰ ਤੁਸੀਂ ਕੀ ਸਲਾਹ ਦਿੰਦੇ ਵੀ ਉਹ ਹੁਣ ਕਿੱਦਾਂ ਜਿਹੜਾ ਉਹ ਕਰਨ? ਕਿਉਂਕਿ ਚਲੋ ਕਈ ਵਾਰੀ ਬੰਦੇ ਨੂੰ ਪਤਾ ਨਹੀਂ ਹੋਣਾ ਨਾ, ਜਨਵਰੀ ਦੇ ਵਿੱਚ ਸਹੁੰ ਚੁੱਕਣ ਤੋਂ ਬਾਅਦ ਚ ਇਦਾਂ ਦੀ ਜਿਹੜੀ ਸਥਿਤੀ ਉਹ ਬਣ ਜਾਣੀ ਆ, ਉਹਨਾਂ ਦੇ ਲਈ ਹੁਣ ਕੀ ਸਲਾਹ ਹੈ, ਉਹ ਕੀ ਕਰਨ?
ਲੈਂਡ ਬਾਰਡਰ ਜਿਹੜਾ ਕੈਨੇਡਾ ਦਾ ਹੈਗਾ ਥੋੜਾ ਜਿਹਾ ਸੌਖਾ ਹੈਗਾ, ਜਿਹੜਾ ਤੁਹਾਡਾ ਤੁਸੀਂ ਫਲਾਈ ਕਰਦੇ ਆ ਜਦੋਂ, ਹਨਾ। ਤੇ ਜੇ ਕਿਸੇ ਕੋਲ ਕੈਨੇਡੀਅਨ ਵੀਜ਼ਾ ਹੈਗਾ, ਉਹ ਉਹ ਚੀਜ਼ ਟਰਾਈ ਕਰ ਸਕਦਾ, ਠੀਕ ਆ। ਬਾਕੀ ਜਿਹਨੂੰ ਸਾਲ ਤੋਂ ਵੱਧ ਹੋ ਗਿਆ ਉਹਨੂੰ ਤਾਂ ਪ੍ਰੋਬਲਮ ਹੀ ਹੈਗੀ ਆ। ਮੇਕ ਸ਼ੋਰ ਕਿ ਤੁਹਾਡੇ ਕੋਲ ਡਾਕੂਮੈਂਟੇਸ਼ਨ ਹੋਵੇ ਪ੍ਰੋਪਰ ਕਿ ਕਿਉਂ ਤੁਹਾਡੀ ਮਜਬੂਰੀਆਂ ਪੈ ਗਈਆਂ ਸੀ, ਕਿਉਂ ਫਸ ਗਏ। ਬਟ ਉਸ ਤੋਂ ਵੀ ਜ਼ਿਆਦਾ ਜਿਹੜੇ ਕਿ ਤੁਹਾਡੇ ਫੋਨ ਇੱਥੇ ਚੱਲਦੇ ਆ, ਬਿੱਲ ਤੁਹਾਡੇ ਇੱਥੇ ਹੈਗੇ ਆ। ਸੋ ਜਿਹੜਾ ਵੀ ਅ, ਅ, ਮਾਪੇ ਜਾਂ ਬਜ਼ੁਰਗ ਜਿਹਨਾਂ ਦੇ ਰਹਿੰਦੇ ਆ, ਸੋ ਮੇਕ ਸ਼ੋਰ ਕਰੋ ਕਿ ਉਹਨਾਂ ਦਾ ਬੈਂਕ ਦਾ ਖਾਤਾ, ਫੋਨ ਦਾ ਬਿੱਲ ਜਿਹੜਾ ਉਹਨਾਂ ਦੇ ਨਾਮ ਤੇ ਹੀ ਹੋਵੇ, ਤੁਹਾਡੇ ਨਾਮ ਤੇ ਨਾ ਹੋਵੇ, ਤਾਂ ਕਿ ਉਹ ਪ੍ਰੂਵ ਕਰ ਸਕਣ ਕਿ ਇੱਥੇ ਉਹਨਾਂ ਦੀ ਜ਼ਿੰਦਗੀ ਚੱਲਦੀ ਹੈ।
ਠੀਕ ਹੈ। ਹੂੰ ਹੂੰ ਹੂੰ।
ਇੱਦਾਂ ਦੀਆਂ ਚੀਜ਼ਾਂ ਤੇ ਆਪਣੇ ਜਿਹੜੇ ਟੈਕਸਟ ਮੈਸੇਜੇਸ ਆ, ਬਾਰਡਰ ਤੇ ਜਦੋਂ ਤੁਸੀਂ ਆਉਂਦੇ ਆ, ਤੁਹਾਡੀ ਈਮੇਲ, ਟੈਕਸਟ ਮੈਸੇਜੇਸ, ਉਹਦੇ ਵਿੱਚ ਉਹ ਪੂਰੀ ਡਿਟੇਲ ਤੱਕ ਜਾ ਸਕਦੇ ਆ।
ਅੱਛਾ, ਚੈੱਕ ਕਰ ਸਕਦੇ ਹੋ ਪੂਰਾ ਹੁਣ।
ਚੈੱਕ ਕਰ ਸਕਦੇ ਆ ਪੂਰਾ। ਤੇ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਸੀਗੀ, ਆਰ ਵਨ ਜਿਹੜੇ ਵਰਕਰ ਹੁੰਦੇ ਆ, ਰਾਈਟ, ਜਿਹੜੇ ਗੁਰਦੁਆਰੇ ਵਗੈਰਾ ਦੇ ਵਿੱਚ, ਤੇ ਉਹਦੇ ਵਿੱਚ ਜਿੱਦਾਂ ਹੁਣ ਇੱਕ ਸੀਗੀ ਵੀਡੀਓ ਤੇ ਉਹਦੇ ਵਿੱਚ ਸੀਗਾ ਕਿ ਉਹਨਾਂ ਨੇ ਡੋਨੇਸ਼ਨਸ ਲਈਆਂ ਸੀਗੀਆਂ ਅਹ, ਸੰਗਤ ਤੋਂ, ਤੇ ਬਾਅਦ 'ਚ ਉਹਨਾਂ ਨੇ ਕਿਹਾ ਕਿ ਮੈਂ ਵਾਪਸ ਸੰਗਤ ਨੂੰ ਹੀ ਦੇ ਦਿੱਤੀਆਂ।
ਹਾਂਜੀ। ਹੂੰ ਹੂੰ। ਹੂੰ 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 ਹੂੰ।
ਚੌਵੀ ਸੌ ਡਾਲਰ ਦਾ ਮਸਲਾ ਸੀਗਾ ਸਾਰਾ, ਤੇ ਉਹਦੇ ਵਿੱਚ ਐਂਟਰੀ ਰਿਫਿਊਜ਼ ਕਰਤੀ ਸੀਗੀ ਇਹ ਕਹਿ ਕੇ ਕਿ ਤੁਸੀਂ ਡਿਊਟੀਆਂ ਤੋਂ ਵੱਧ ਜਿਹੜਾ ਬਾਹਰ ਕੰਮ ਕਰ ਰਹੇ ਆ, ਪੈਸੇ ਕਮਾ ਰਹੇ ਆ।
ਸੋ ਉਹ ਮੈਂ ਵੀਡੀਓ ਸਾਰੀ ਵੇਖੀ, ਉਹਨਾਂ ਨੇ ਡਾਕੂਮੈਂਟ ਵੀ ਕੀਤੀ ਆ, ਆਈਸ ਆਫੀਸਰ ਜਿੱਦਾਂ ਸਵਾਲ ਪੁੱਛਦੇ ਆ।
ਠੀਕ ਆ। ਹੂੰ ਹੂੰ
ਸੋ ਜਿਹੜੇ ਵੀ ਆਰ ਵੀਜ਼ੇ ਵਾਲੇ ਹੈਗੇ ਆ, ਠੀਕ ਆ, ਗੁਰਦੁਆਰਿਆਂ ਵਾਲੇ ਹੈਗੇ ਆ, ਉਹ ਪਹਿਲਾਂ ਤਾਂ ਇਹ ਹੈਗਾ ਕਿ ਜਿਹੜੀ ਤੁਹਾਡੀ ਜੌਬ ਡਿਸਕ੍ਰਿਪਸ਼ਨ ਹੁੰਦੀ ਨਾ, ਉਹਦੇ ਵਿੱਚ ਇੱਕ ਲਾਈਨ ਐਡ ਕਰੋ, ਠੀਕ ਆ। ਜਿਹੜੇ ਪੈਰਾ ਜ਼ਿਆਦਾਤਰ ਇਹ ਕੰਮ ਕੁਮ ਪੈਰਾਲੀਗਲ ਹੀ ਕਰਦੇ ਆ, ਬਜਟ ਬੁਜਟ ਕਰਕੇ, ਵਕੀਲ ਵਕੂਲ ਘੱਟ ਹੀ ਇਹਦੇ ਵਿੱਚ ਇਨਵੋਲਵ ਹੁੰਦੇ ਆ। ਸੋ ਉਹਦੇ ਵਿੱਚ ਇੱਕ ਲਾਈਨ ਲਿਖੋ, "Other duties as may be assigned." ਇਹ ਲਾਈਨ ਤੁਹਾਨੂੰ ਬਚਾ ਸਕਦੀ ਹੈ ਕਿ ਭਾਈ ਆਹ ਸਾਰੀਆਂ ਮੇਰੀਆਂ ਆਰ ਵਨ ਦੀਆਂ ਡਿਊਟੀਆਂ, ਪਰ ਇਹਦੇ ਨਾਲ ਨਾਲ ਅਦਰ ਡਿਊਟੀਆਂ ਜਿਹੜੀਆਂ ਅਸਾਈਨ ਹੋ ਸਕੇ। ਸੋ ਉਹ ਮੈਂ ਜਿਹੜੀ ਵੀਡੀਓ ਦੇਖ ਰਿਹਾ ਸੀ, ਉਹਨਾਂ 'ਚ ਕੀ ਸੀਗਾ ਕਿ ਉਹ ਪਰਸਨਲੀ ਲੈ ਗਏ ਕਿ ਨਹੀਂ, ਇਹ ਤਾਂ ਜਨਤਾ ਦਾ ਚੜਾਵਾ ਸੀਗਾ, ਮੈਂ ਵਾਪਸ ਹੀ ਦੇ ਦਿੱਤਾ। ਜਦ ਕਿ ਹੋਣਾ ਕੀ ਚਾਹੀਦਾ ਸੀਗਾ ਕਿ ਯਾਰ, ਸਾਡਾ ਧਰਮ ਕਹਿੰਦਾ ਹੈਗਾ ਕਿ ਉਹਦੇ ਵਿੱਚ ਡੋਨੇਸ਼ਨ ਦਸਵੰਧ ਦਾ ਕਨਸੈਪਟ ਹੈਗਾ, ਇਹ ਕਨਸੈਪਟ ਆ, ਲੋਕੀ ਦਿੰਦੇ ਆ, ਮੈਂ ਐਜ਼ ਅ ਪ੍ਰੀਸਟ ਨੂੰ ਰਿਫਿਊਜ਼ ਨਹੀਂ ਕਰ ਸਕਦਾ, ਇਹ ਮੇਰੀ ਮਜਬੂਰੀ ਆ, ਇਹ ਪਾਰਟ ਆਫ ਡਿਊਟੀਆਂ ਹੈਗੀਆਂ, ਤੇ ਜਿਹੜਾ ਮੇਰਾ ਗੁਰਦੁਆਰਾ ਰਿਲੀਜੀਅਸ ਆਰਗੇਨਾਈਜੇਸ਼ਨ ਆ, ਉਹ ਇਹ ਕਹਿੰਦੀ ਆ ਕਿ ਮੈਂ ਮੈਂ ਇਹ as a part of duties ਹੀ ਕਰ ਰਿਹਾ। ਹੁਣ ਹੋਇਆ ਕੀ ਸੀਗਾ ਕਿ ਇੱਕ ਸੀਗਾ ਅ- ਅਫਸਰ ਜਿਹੜਾ ਸੀਬੀਪੀ ਵਾਲਾ ਜਵਾਕ ਜਿਹਾ ਸੀਗਾ, ਉਹਨੇ ਰੋਕਤਾ, ਉਹ ਪਹਿਲਾਂ ਇਦਾਂ ਪੈ ਗਿਆ, ਉਹ ਬਾਅਦ ਫਿਫਟੀ ਫਿਫਟੀ ਤੇ ਸੀਗਾ। ਉਹਨੇ ਆਪਣਾ ਸੁਪਰਵਾਈਜ਼ਰ ਬੁਲਾਇਆ ਫਿਰ ਕਿ ਸੁਪਰਵਾਈਜ਼ਰ ਜਿਹੜਾ ਆ ਕੇ ਵੇਖੇ, ਤੇ ਸੁਪਰਵਾਈਜ਼ਰ ਨੇ ਵੀ ਆ ਕੇ ਜਿਹੜਾ ਬਹਿ ਕੇ ਗੱਲ ਗੁੱਲ ਜੀ, ਉਹਨੇ ਕਨਕਲੂਜਨ ਇਹੀ ਕੱਢਿਆ ਕਿ ਨਹੀਂ, ਇਹ ਆਊਟ ਆਫ ਜਿਹੜਾ ਸਕੋਪ ਆਫ ਡਿਊਟੀਆਂ ਹੈਗਾ ਕਿ ਪੈਸੇ ਕਿਤੋਂ ਕਲੈਕਟ ਕਰਨਾ, ਉਹਨੇ ਇਸ ਹਿਸਾਬ ਨਾਲ ਸੋਚਿਆ। ਸੋ ਹਰੇਕ ਜਿਹੜੀ ਛੋਟੀ ਛੋਟੀ ਗੱਲ ਆ, ਉਹਦਾ ਮੁੱਦਾ ਜਿਹੜਾ ਬਣ ਸਕਦਾ। ਕੇਅਰਫੁਲ ਰਹੋ, ਅਲਰਟ ਰਹੋ, ਠੀਕ ਆ।
ਠੀਕ ਹੈ।
ਅਗੇਨ ਜਿੱਦਾਂ ਕਿਹਾ ਕਿ ਆਨਲਾਈਨ ਫ੍ਰੀ ਵਾਲੀ ਜਿਹੜੀ ਐਡਵਾਈਸ ਆ, ਗਲਤ ਐਡਵਾਈਸ ਆ, ਸੱਜਣ ਮਿੱਤਰਾਂ ਵਾਲੀ ਐਡਵਾਈਸ ਆ, ਨਹੀਂ ਉਹਦੇ ਉੱਤੇ ਉਹ ਕਰਨਾ। ਹੰਡਰਡ ਪਰਸੈਂਟ ਆਪਣੇ ਪੇਪਰ ਪੂਪਰ ਜੋ ਵੀ ਹੈਗੇ ਆ ਪੜੋ। ਜਿਹੜਾ ਟਰੈਵਲ ਬੰਦਾ ਕਰ ਰਿਹਾ, ਹਰੇਕ ਬੰਦਾ ਹੁਣ ਪ੍ਰੋਬਲਮ ਦੇ ਵਿੱਚ ਹੈਗਾ। ਹੁਣ ਵੀਜ਼ੇ ਵਾਲੇ ਬੰਦੇ ਨੂੰ ਵੀ ਦੇਖੋ ਤੁਸੀਂ, ਗੁਰੂ ਘਰ ਲਈ ਜਿਹੜਾ ਆ ਉਹਨੂੰ ਵੀ ਅਹ, ਰੋਕ ਦਿੰਦੇ ਆ ਤੇ ਗ੍ਰੀਨ ਕਾਰਡ ਵਾਲਿਆਂ ਨੂੰ ਵੀ ਜਿਹੜੀ ਪ੍ਰੋਬਲਮ ਆ।
ਹੂੰ ਹੂੰ ਹੂੰ
ਸੋ ਇਹ ਇਹ ਹੁਣ ਜਿਹੜੀਆਂ ਚੀਜ਼ਾਂ ਚੱਲਣੀਆਂ ਥੋੜੀ ਦੇਰ ਇਦਾਂ ਹੀ, ਠੀਕ ਆ, ਤੁਹਾਨੂੰ ਭਾਵੇਂ ਪਸੰਦ ਆਵੇ ਭਾਵੇਂ ਨਾ ਆਵੇ, ਇਹ ਇਹੀ ਦੌਰ ਚੱਲੂਗਾ ਥੋੜੀ ਦੇਰ ਹੁਣ।
ਠੀਕ। ਸਿਚੁਏਸ਼ਨ ਇਹੀ ਜਿਹੜੀ ਉਹ ਚੱਲ ਰਹੀ ਹੈ ਜੀ।